ਜੋ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਅਭਿਆਨ ਛੇੜਿਆ ਹੋਇਆ ਹੈ, ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਹੋਇਆ ਹੈ, ਉਸ ਕੜੀ ਦੇ ਤਹਿਤ ਜਿਹੜੇ ਨਸ਼ੇ ਦੇ ਸਮਗਲਰ ਨੇ, ਜੇ ਉਹਨਾਂ ਨੇ ਕਿਸੇ ਸਰਕਾਰੀ ਪ੍ਰਾਪਰਟੀ ਤੇ, ਕੋਈ ਨਗਰ ਪੰਚਾਇਤ ਜਾਂ ਨਗਰ ਕੌਂਸਲ ਜਾਂ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਆਪਣੇ ਘਰ ਵਗੈਰਾ ਬਣਾਏ ਹੋਏ ਨੇ, ਉਹ ਅਸੀਂ ਨਜਾਇਜ਼ ਕਬਜ਼ਾ ਦੂਰ ਕਰਵਾ ਰਹੇ ਹਾਂ।
ਤੇ ਸਿਗਰੀ ਖੜਿਆ ਮੈਂ ਕਰ ਦੂੰ, ਇੱਧਰੋਂ ਲੈ
ਉਸੇ ਕੜੀ ਦੇ ਤਹਿਤ ਨਗਰ ਕੌਂਸਲ ਮਾਨਸਾ ਵੱਲੋਂ ਅੱਜ ਇਹ ਆਇਡੈਂਟੀਫਾਈ ਕੀਤੀ ਗਈ ਸੀ ਜ਼ਮੀਨ, ਘਰ ਸੀਗਾ ਇੱਥੇ। ਇੱਥੇ ਬੋਨੀ ਐਮਸੀ ਇੱਕ ਅਜੇ ਕੁਮਾਰ ਉਰਫ ਬੋਨੀ, ਸੋਲਾਂ ਨੰਬਰ ਵਾਰਡ ਦਾ ਐਮਸੀ ਹੈ, ਮੌਜੂਦਾ ਐਮਸੀ ਹੈ। ਐਕਚੁਅਲੀ ਉਹ ਸਿਰਫ ਚੌਦਾਂ ਵੋਟਾਂ ਨਾਲ ਜਿੱਤਿਆ ਸੀਗਾ। ਉਹ ਵੀ ਹੋ ਸਕਦਾ ਉਹਨੇ ਵੋਟਰਾਂ ਨੂੰ ਡਰਾ ਧਮਕਾ ਕੇ ਜਾਂ ਨਸ਼ੇ ਦਾ ਲਾਲਚ ਦੇ ਕੇ ਮਤਲਬ ਇਸ ਤਰ੍ਹਾਂ ਕੀਤਾ ਹੋਵੇ। ਤੇ ਚਲੋ ਐਮਸੀ ਸੀਗਾ ਉਹ, ਉਹਨੇ ਇੱਥੇ ਛੱਪੜ ਵਾਲੀ ਜ਼ਮੀਨ ਹੈ, ਸਪਸ਼ਟ ਦਿਖਦਾ ਵੀ ਛੱਪੜ ਵਾਲੀ ਜਿਹੜੀ ਜ਼ਮੀਨ ਹੈ, ਤੇ ਸੁਪਰੀਮ ਕੋਰਟ ਦੀ ਹਦਾਇਤ ਹੈ ਵੀ ਛੱਪੜ ਵਾਲੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਵਾਸਤੇ ਬਿਲਕੁਲ ਮਤਲਬ ਕੰਪਰੋਮਾਈਜ਼ ਨਹੀਂ ਹੈਗਾ, ਉਹਨਾਂ ਦੇ ਨਜਾਇਜ਼ ਕਬਜ਼ੇ ਛੁਡਵਾਏ ਜਾਣੇ ਨੇ। ਉਸੇ ਕੜੀ ਦੇ ਤਹਿਤ ਅਸੀਂ ਇਹ ਨਜਾਇਜ਼ ਕਬਜ਼ਾ ਦੂਰ ਕਰਵਾ ਰਹੇ ਹਾਂ। ਵਾਰੀ ਵਾਰੀ ਲਗਾਤਾਰ ਵੈਸੇ ਕਾਰਵਾਈ ਜਾਰੀ ਹੈ। ਇਹ ਜਿਹੜੀਆਂ ਪੰਚਾਇਤੀ ਜ਼ਮੀਨਾਂ ਤੇ ਕੁਝ ਕੀਤੇ ਹੋਏ ਨੇ, ਉਹਨਾਂ ਦੇ ਡੀਡੀਪੀਓ ਸਾਹਿਬ ਵੱਲੋਂ ਇਵਿਕਸ਼ਨ ਆਰਡਰ ਪਾਸ ਕੀਤੇ ਜਾ ਰਹੇ ਨੇ। ਜਿਹੜੀਆਂ ਨਗਰ ਕੌਂਸਲ ਦੀਆਂ ਜਾਂ ਨਗਰ ਪੰਚਾਇਤ ਦੀਆਂ ਜ਼ਮੀਨਾਂ ਨੇ, ਉੱਥੇ ਸੰਬੰਧਿਤ ਈਓ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਸ਼ਹਿਰਾਂ ਤੋਂ ਇਲਾਵਾ ਪਿੰਡਾਂ 'ਚ ਵੀ ਕਾਰਵਾਈ?
ਇਹਦੇ ਵਿੱਚ ਅਸੀਂ ਪਹਿਲਾਂ ਭੀਖੀ ਤੇ ਕਾਰਵਾਈ ਕੀਤੀ ਸੀ, ਉੱਥੇ ਵੀ ਇੱਕ ਨਸ਼ੇ ਦਾ ਸਮਗਲਰ ਸੀ, ਉਹਦਾ ਅਸੀਂ ਮਤਲਬ ਘਰ ਉੱਥੇ ਨਜਾਇਜ਼ ਕਬਜ਼ਾ ਦੂਰ ਕੀਤਾ ਸੀ। ਉੱਥੇ ਵੀ ਛੱਪੜ ਵਾਲੀ ਜ਼ਮੀਨ ਤੇ ਉਹਨੇ ਨਜਾਇਜ਼ ਕਬਜ਼ਾ ਕੀਤਾ। ਥੋੜਾ ਮਤਲਬ ਫਿਲਹਾਲ ਕਿਉਂਕਿ ਸਰਕਾਰ ਦਾ ਅਭਿਆਨ ਹੈ ਨਸ਼ਿਆਂ ਦੇ ਵਿਰੁੱਧ, ਉਹਦੇ ਤਹਿਤ ਸਖਤ ਆਦੇਸ਼ ਵੀ ਨੇ, ਇਸ ਕਰਕੇ ਫਿਲਹਾਲ ਅਸੀਂ ਆਇਡੈਂਟੀਫਾਈ ਤਾਂ ਮਤਲਬ ਸਾਰੇ ਕਰ ਰਹੇ ਹਾਂ ਜਿਹੜੇ ਨਜਾਇਜ਼ ਕਬਜ਼ੇ ਨੇ। ਉਹਦੇ ਵਿੱਚੋਂ ਅੱਜ ਇਸ ਕੜੀ ਦੇ ਵਿੱਚ ਦੂਰ ਉਹੀ ਕਰਵਾਇਆ ਜਿਹੜਾ ਨਸ਼ੇ ਦਾ ਸਮਗਲਰ ਸੀ। ਐਕਚੁਅਲੀ ਇੱਕ ਦੋ ਘਰ ਹੋਰ ਵੀ ਨੇ ਇਹੀ ਐਮਸੀ ਦੇ ਨਾ, ਕਿਉਂਕਿ ਅਸੀਂ ਅਜੇ ਪ੍ਰੋਪਰ ਨਿਸ਼ਾਨਦੇਹੀ ਕਰਕੇ ਉਹਨੂੰ ਨੋਟਿਸ ਵਗੈਰਾ ਦੇ ਕੇ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਨੇ ਵੀ ਜਿਹੜਾ ਕਾਨੂੰਨ ਹੈ, ਨੋਟਿਸ ਵਗੈਰਾ ਉਹਨੂੰ ਦੇਣਾ ਹੈ, ਸੁਣਵਾਈ ਦਾ ਮੌਕਾ ਦੇਣਾ ਹੈ, ਸਬੂਤ ਪੇਸ਼ ਕਰਨ ਦਾ ਮੌਕਾ ਦੇਣਾ ਹੈ, ਫੇਰ ਹੀ ਤੁਸੀਂ ਕਾਰਵਾਈ ਕਰਨੀ ਹੈ। ਉਹ ਕਾਰਵਾਈ ਚੱਲ ਰਹੀ ਹੈ। ਤੇ ਇਸ ਤੋਂ ਇਲਾਵਾ ਮੈਂ ਜਿਵੇਂ ਦੱਸਿਆ, ਪਿੰਡਾਂ ਦੇ ਵਿੱਚ ਵੀ ਕੁਝ ਗ੍ਰਾਮ ਪੰਚਾਇਤ ਦੀ ਜ਼ਮੀਨਾਂ ਤੇ ਇਸ ਤਰ੍ਹਾਂ ਦੇ ਘਰ ਬਣੇ ਹੋਏ ਨੇ, ਨਸ਼ੇ ਦੇ ਜਿਹੜੇ ਸੁਦਾਗਰ ਨੇ ਜਾਂ ਸਮਗਲਰ ਨੇ, ਉਹਨਾਂ ਵੱਲੋਂ ਡੀਡੀਪੀਓ ਸਾਹਿਬ ਵੱਲੋਂ ਉਹਨਾਂ ਦੀ ਮਤਲਬ ਅਦਾਲਤੀ ਕਾਰਵਾਈ ਕੀਤੀ ਜਾ ਰਹੀ ਹੈ। ਜਦੋਂ ਕਬਜ਼ਾ ਵਾਰੰਟ ਵਗੈਰਾ ਜਾਰੀ ਹੋਊਗਾ ਤਾਂ ਉੱਥੇ ਵੀ ਕਾਰਵਾਈ ਹੋਏਗੀ। ਕਾਰਵਾਈ ਕੀਤੀ ਜਾ ਰਹੀ ਹੈ। ਕੱਲ੍ਹ ਹੀ ਦੇਖੋ, ਇਹ ਜਿਹੜਾ ਅਜੇ ਕੁਮਾਰ ਐਮਸੀ ਹੈ, ਆ ਜਿਹੜਾ ਘਰ ਹੈ ਤੁਸੀਂ ਦੇਖਿਆ ਜਿਹੜਾ ਢਾਇਆ ਜਾ ਰਿਹਾ, ਐਕਚੁਅਲੀ ਨਸ਼ੇ ਦਾ ਅੱਡਾ ਸੀਗਾ ਇੱਥੇ। ਕੱਲ ਉਹ ਇੱਥੇ ਚਿੱਟਾ ਵੇਚਦਾ ਹੋਇਆ ਫੜਿਆ ਗਿਆ, ਉਹ ਤੇ ਪਰਚਾ ਦਰਜ ਹੋਇਆ। ਉਹਦੇ ਜਿਹੜੇ ਸਾਥੀ ਸੀ ਜਾਂ ਨਸ਼ੇ ਦੇ ਖਰੀਦਦਾਰ ਸੀ, ਜਿਨ੍ਹਾਂ ਨੂੰ ਵੇਚ ਰਿਹਾ ਸੀ, ਉਹਨਾਂ ਤੇ ਵੀ ਪਰਚਾ ਹੋਇਆ। ਇਹ ਮਤਲਬ ਉਹ ਵੀ ਪੈਰਲਲੀ ਕਾਰਵਾਈ ਕੀਤੀ ਜਾ ਰਹੀ ਹੈ। ਕੱਲਾ ਇਹ ਨਹੀਂ ਵੀ ਘਰ ਢਾਹ ਕੇ ਕਾਰਵਾਈ ਨਹੀਂ, ਮਤਲਬ ਜਿਹੜੇ ਸਮਗਲਰ ਨੇ, ਨਸ਼ਾ ਵੇਚਦੇ ਨੇ। ਹੁਣ ਦੇਖੋ ਐਮਸੀ ਹੈ, ਮੌਜੂਦਾ ਐਮਸੀ ਹੈ, ਲੋਕਾਂ ਦਾ ਚਲੋ ਨੁਮਾਇੰਦਾ ਹੈ, ਪਰ ਗਲਤ ਤਰੀਕੇ ਨਾਲ ਬਣਿਆ ਹੋਇਆ ਉਹ ਜਾਂ ਗਲਤ ਕੰਮ ਕਰਦਾ, ਉਹਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਇਸ ਤਰ੍ਹਾਂ ਕੋਈ ਵੀ ਹੋਵੇ, ਪੁਲਿਸ ਵੱਲੋਂ ਪੂਰੀ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਦੇਖੋ ਐਸਐਸਪੀ ਸਾਹਿਬ, ਉਹਨਾਂ ਦੇ ਸਾਰੀ ਟੀਮ ਇੱਥੇ ਹਾਜ਼ਰ ਹੈ ਤੇ ਮੈਂ ਹਾਜ਼ਰ ਹਾਂ, ਸਾਡੇ ਡਿਊਟੀ ਮੈਜਿਸਟ੍ਰੇਟ ਹਾਜ਼ਰ ਨੇ, ਈਓ ਸਾਹਿਬ ਹਾਜ਼ਰ ਨੇ, ਇਹਨਾਂ ਦੀ ਟੀਮ ਹਾਜ਼ਰ ਹੈ।
ਅਸੀਂ ਵਾਰਡ ਨੰਬਰ ਸੋਲਾਂ ਮਾਨਸਾ ਦੇ ਵਿੱਚ ਇਸ ਟਾਈਮ ਖੜੇ ਹੈਗੇ। ਤੁਸੀਂ ਦੇਖ ਰਹੇ ਹੈਗੇ, ਐਸਡੀਐਮ ਸਾਹਿਬ ਨੇ ਵੀ ਤੁਹਾਨੂੰ ਬਰੀਫ ਕੀਤਾ ਹੈਗਾ ਕਿ ਜੋ ਨਗਰ ਕੌਂਸਲ ਮਾਨਸਾ ਵੱਲੋਂ ਸਾਨੂੰ ਇੱਕ ਪੁਲਿਸ ਅ, ਸਹਾਇਤਾ ਦੇਣੇ ਵਾਸਤੇ ਇੱਕ ਲੈਟਰ ਪ੍ਰਾਪਤ ਹੋਇਆ ਸੀ। ਉਸੇ ਕੜੀ ਦੇ ਵਿੱਚ ਅਸੀਂ ਇੱਥੇ ਲਾਅ ਐਂਡ ਆਰਡਰ ਡਿਊਟੀ ਨੂੰ ਮੇਨਟੇਨ ਕਰਨ ਵਾਸਤੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤਾ ਗਿਆ ਹੈਗਾ।
ਜੋ ਇਹ ਅਜੇ ਕੁਮਾਰ ਉਰਫ ਬੋਨੀ ਹੈਗਾ, ਇਸਕਾ ਜਦੋਂ ਅਸੀਂ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਤਾਂ ਇਹਦੇ ਖਿਲਾਫ ਟੋਟਲ ਸੋਲਾਂ ਐਫ ਆਈ ਆਰ ਹੁਣ ਤੱਕ ਦਰਜ ਹੈਗੀ, ਜਿਹਦੇ ਵਿੱਚ ਪੰਜ N D P S Ki F I R we registered ਹੈਗੀ। ਜੈਸੇ ਐਸਡੀਐਮ ਸਾਹਿਬ ਨੇ ਦੱਸਿਆ ਸੀ ਕਿ ਕੱਲ ਵੀ ਇੱਥੇ ਡਰੱਗਸ ਦਾ ਇਹ ਧੰਦਾ ਕਰ ਰਿਹਾ ਸੀ, ਤਾਂ ਕੱਲ ਵੀ ਇਸ 'ਤੇ ਇੱਕ ਨਵੀਂ F I R N D P S ਕੀ ਦਰਜ ਹੋਈ ਹੈ, ਜਿਹਦੇ ਵਿੱਚ ਇਹ ਲੋਕਾਂ ਨੂੰ ਇੱਥੇ ਡਰੱਗਸ ਪਿਲਾ ਰਿਹਾ ਸੀ ਔਰ ਵੇਚਣੇ ਦਾ ਕੰਮ ਕਰ ਰਿਹਾ ਸੀ। तो ये ਸ- ਸਾਡੇ ਵੱਲੋਂ ਸਖਤ ਹਦਾਇਤ है कि जो भी जो गलत काम करेंगे, उनके खिलाफ जो लीगल प्रोसेस आउट करके और जो इलीगली एक्वायर्ड प्रॉपर्टी है उनके ऊपर, ਇੱਕ ਤਾਂ ਹੈਗਾ ਇਲੀਗਲੀ ਐਕਵਾਇਰਡ ਜੋ ਪ੍ਰਾਪਰਟੀ ਹੈ, ਉਸ ਨੂੰ ਡਿਮੋਲੀਸ਼ਨ ਕਰਨ ਦੀ ਕਾਰਵਾਈ ਜੋ ਲੀਗਲ ਪ੍ਰੋਸੈਸ ਅਡਾਪਟ ਕਰਕੇ ਅਸੀਂ ਕਰ ਰਹੇ ਹੈਗੇ। ਸੈਕੰਡ ਹੈਗਾ ਜੋ ਜਿਨ੍ਹਾਂ ਦੀ ਪ੍ਰਾਪਰਟੀਆਂ ਦੇ ਨਾਮ ਹੈਗੇ, ਲੇਕਿਨ ਅਗਰ ਇਲੀਗਲ ਮੀਨਸ ਸੇ ਉਹਨਾਂ ਨੇ ਬਣਾਈ ਹੈਗੀ, ਕਾਲੀ ਕਮਾਈ ਡਰੱਗਸ ਕੇ ਥਰੂ ਬਣਾਈ, ਤਾਂ उनकी हम ਅਠਾਹਠ ਐਫ ਐਨਡੀਪੀਐਸ ਐਕਟ ਕੇ ਤਹਿਤ उनकी ਪ੍ਰਾਪਰਟੀ ਨੂੰ ਅਸੀਂ ਫੋਰਫੀਟ ਕਰਵਾਤੇ, ਤਾਂ ਉਹਦੇ ਵਿੱਚ ਵੀ ਸਾਡੀ ਡਿਸਟ੍ਰਿਕਟ ਦਾ ਕਾਫੀ ਅੱਛਾ ਪਰਫਾਰਮੈਂਸ ਹੈਗਾ ਔਰ ਉਹ ਕੰਟੀਨਿਊਅਸ ਜਾਰੀ ਹੈ। प्रायोरिटी बेसिस पे अ, सभी के ऊपर कंटिन्यूअसली चालू रहनी है। बैकवर्ड और फॉरवर्ड लिंकेजेस ਅਸੀਂ ਹਮੇਸ਼ਾ ਹਰ ਕੇਸ ਦੇ ਵਿੱਚ ਐਸਟੈਬਲਿਸ਼ करते हैं ਔਰ ਅਸੀਂ उनके ਬੈਕਵਰਡ ਫਾਰਵਰਡ ਲਿੰਕੇजेस ਦੇ ਵਿੱਚ ਬੰਦੇ ਫੜਦੇ ਵੀ ਹੈ।
ਸਰ, ਇੱਕ ਜ਼ਿੰਮੇਵਾਰ ਬ- ਵਿਅਕਤੀ ਇਸ ਤਰ੍ਹਾਂ ਦਾ ਕਰਦਾ ਹੈ, ਲੱਗਦਾ ਨਹੀਂ ਵੀ ਇਸ ਤਰ੍ਹਾਂ ਹੋਰ ਵੀ ਕਾਰਵਾਈ ਤੇ ਬਣਦੀ ਹੈ ਸਖਤ?
देखो जी, पुलिस और सिविल प्रशासन अपना काम कर रहे हैं, जो भी गलत तरीके, चाहे वो कोई भी हो, तो कानून उसने बख्शेगा नहीं।
ਵੱਲੋਂ। ਪਰ ਇੱਕ ਇਹ ਬਹੁਤ ਬੜੇ ਵਧੀਆ ਕਦਮ ਹੈ ਸਰਕਾਰ ਦਾ, ਕਿਉਂਕਿ ਪੰਜਾਬ ਦੀ ਜਵਾਨੀ ਕੁਛ ਨਸ਼ਿਆਂ 'ਚ ਬਰਬਾਦ ਹੋ ਗਈ, ਕੁਛ ਬਾਹਰ ਚਲੀ ਗਈ। ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਤਾਂ ਪਬਲਿਕ ਨੂੰ ਵੀ ਸਾਥ ਦੇਣਾ ਪਊਗਾ, ਸਰਕਾਰ ਨੂੰ ਵੀ ਸਾਥ ਦੇਣਾ ਪਊ। ਸਭ ਤੋਂ ਵੱਡੀ ਗੱਲ ਕਿ ਆਪਣੇ ਅੰਦਰ ਇਮਾਨਦਾਰੀ ਪੈਦਾ ਕਰਨੀ ਪੈਣੀ ਹੈ, ਤਾਂ ਜੋ ਇਹ ਪੰਜਾਬ ਰੰਗਲਾ ਪੰਜਾਬ ਬਣੂਗਾ। ਪਰ ਇਹ ਗੱਲਾਂ ਨਾਲ ਨਹੀਂ ਬਣਨਾ, ਖੜਨਾ ਪੈਣਾ ਸਰਕਾਰ ਨੂੰ।
ਕੀ ਲੱਗਦਾ ਵੀਰ ਜੀ, ਮਾਨਸਾ ਜ਼ਿਲ੍ਹੇ ਸੈਂਕੜੇ ਜਿਹੜੇ ਨਸ਼ਾ ਤਸਕਰ ਹੈਗੇ ਨੇਗੇ, ਜਿਹੜੇ ਨਸ਼ਾ ਵੇਚਦੇ ਨੇ, ਕੀ ਕਾਰਵਾਈ ਉਹਨਾਂ ਤੇ ਕਿਉਂ ਨਹੀਂ ਹੁੰਦੀ? ਜਿਹੜੇ ਨਜਾਇਜ਼ ਕਬਜ਼ੇ ਉਹਨਾਂ ਤੇ ਹੋ ਰਹੀ ਹੈ, ਲੋਕਾਂ ਦਾ ਕਿ ਇਹ ਵੀ ਰੋਸ ਹੈ, ਕੀ ਕਹੋਗੇ?
ਦੇਖੋ, ਸਰਕਾਰ ਵੱਲੋਂ ਜਿਵੇਂ ਜਿਵੇਂ ਘਰ ਅ, ਇਹਨਾਂ ਜਿਨ੍ਹਾਂ ਦੀ ਸ- ਨ- ਨਿਸ਼ਾਖਤ ਕੀਤੀ ਜਾ ਰਹੀ ਹੈ, ਉਹਨਾਂ ਤੇ ਕਾਰਵਾਈ ਤਾਂ ਹੋ ਰਹੀ ਹੈ, ਪਰ ਜਿਹੜਾ ਮੇਨ ਮਕਸਦ ਹੈ ਨਾ, ਲੋਕਾਂ ਦੇ ਅੰਦਰ ਇੱਕ ਜਿਹੜਾ ਭੈ ਹੈ, ਜਿੰਨਾ ਚਿਰ ਉਹ ਆਪਦੇ ਅੰਦਰੋਂ ਭੈ ਨਹੀਂ ਕੱਢਦੇ ਨਾ, ਤਾਂ ਨਸ਼ਾ ਖਤਮ ਨਹੀਂ ਹੋਣਾ। ਪਰ ਆਪਾਂ ਨੂੰ ਆਪ ਅੱਗੇ ਆਉਣਾ ਪੈਣਾ, ਸਰਕਾਰਾਂ ਦਾ ਸਾਥ ਦੇਣਾ ਪੈਣਾ ਤੇ ਪਬਲਿਕ ਦੇ ਸਾਥ ਤੋਂ ਬਿਨਾਂ ਮੈਨੂੰ ਲੱਗਦਾ ਵੀ ਨਸ਼ਾ ਖਤਮ ਨਹੀਂ ਹੋਣਾ। ਤੁਸੀਂ ਇੰਤਜ਼ਾਰ ਕਰੋ, ਬਹੁਤ ਜਲਦ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਬਹੁਤ ਬਹੁਤ ਧੰਨਵਾਦ।
ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹਦਾ ਉਪਰਾਲਾ ਪੂਰਾ ਕੀਤਾ ਜਾ ਰਿਹਾ ਵੀ ਇਹਨੂੰ ਕਿਵੇਂ ਨਾ ਕਿਵੇਂ ਖਤਮ ਕੀਤਾ ਜਾਵੇ, ਕਿਉਂਕਿ ਸਾਰੇ ਜੋ ਯੰਗ ਨੇ ਸ- ਆਪਣੇ ਪੰਜਾਬ ਦੇ, ਉਹ ਸਾਰੇ ਨਸ਼ੇੜੇ ਦੇ ਵਿੱਚ, ਨਸ਼ੇ ਖਾਣ ਦੇ ਵਿੱਚ ਮ- ਹੋ ਗਏ, ਕਿਉਂਕਿ ਨਸ਼ਾ ਸਰਕਾਰਾਂ ਦੀ ਦੇਣ ਸੀ ਪਹਿਲਾਂ। ਹੁਣ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਫੜਿਆ ਜਾ ਰਿਹਾ, ਜਿਹੜੇ ਕੋਈ ਛੋਟੇ ਨੇ ਉਹਨਾਂ ਨੂੰ ਫੜਿਆ ਜਾ ਰਿਹਾ, ਜਿਹੜੇ ਖਾਣ ਵਾਲੇ ਨੇ ਉਹਨਾਂ ਨੂੰ ਸਿਹਤ ਸਹੂਲਤਾਂ ਦੇ ਕੇ ਉਹਨਾਂ ਨੂੰ ਸਰਕਾਰ ਆਪਦੇ ਹਸਪਤਾਲਾਂ ਦੇ ਵਿੱਚ ਪਹੁੰਚਾ ਰਹੀ ਹੈ। ਸੋ ਸਾਡੀ ਸਰਕਾਰ ਨੂੰ ਵੀ ਪੁਰਜ਼ੋਰ ਅਪੀਲ ਆ ਕਿ ਇਹ ਮੁਹਿੰਮ ਬੜੇ ਵੱਧ ਚੜ੍ਹ ਕੇ ਪੂਰੀ ਮੁਹਿੰਮ ਚਲਾਈ ਜਾਵੇ।
ਇਹ ਕਿਹੜਾ ਵਾਰਡ ਸੀਗਾ ਆਪਣਾ?
ਇਹ ਸੋਲਾਂ ਵਾਰਡ ਹੈ ਜੀ, ਜਿਹਦੇ ਚੋਂ ਐਮਸੀ ਦਾ ਇਹ ਮਕਾਨ ਹੈਗਾ। ਐਮਸੀ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਸੀਗਾ।
ਜਿਵੇਂ ਕੋਈ ਅਹ, ਮਤਲਬ ਕਿ ਵਸੀਲਿਆਂ ਦੁਆਰਾ ਪਤਾ ਲੱਗ ਰਿਹਾ ਹੈ ਵੀ ਸੋਲਾਂ ਨੰਬਰ ਦਾ ਵਾਰਡ ਸੀਗਾ, ਸੋਲਾਂ ਨੰਬਰ ਦੇ ਵਾਰਡ ਦੇ ਵਿੱਚ ਇਹ ਕੰਮ ਹੋਇਆ, ਉਹੀ ਐਮਸੀ ਸੀਗਾ। ਕੱਲ ਉਹਨਾਂ ਤੋਂ ਨਸ਼ਾ ਵੇਚਦੇ ਉਹ ਫੜਿਆ ਵੀ ਗਿਆ, ਉਸ ਤੋਂ ਬਾਅਦ ਇਹ ਅੱਜ ਮੁਹਿੰਮ ਚਲਾਈ ਗਈ।
ਉਹ ਵੀ ਜ਼ਿੰਮੇਵਾਰ ਵਿਅਕਤੀ ਹੈ ਨਾ, ਇਸ ਤਰ੍ਹਾਂ ਕੰਮ ਕਰਦਾ ਤਾਂ ਲੱਗਦਾ ਨਹੀਂ ਇਹ ਵਿਸ਼ਵਾਸ ਕਰਨਾ ਬਹੁਤ ਔਖਾ ਹੋਗਾ।
ਬਿਲਕੁਲ, ਦੇਖੋ ਜੀ, ਜਦੋਂ ਆਪਾਂ ਐਮਸੀ ਬਣਾਉਣੇ ਆ, ਇੱਕ ਵਾਰਡ ਦੇ ਵਿੱਚ ਘੱਟੋ ਘੱਟ ਤਿੰਨ ਸੌ ਵੋਟ ਬਣਾ, ਤਿੰਨ ਹਜ਼ਾਰ ਵੋਟ ਨਾਲ ਇੱਕ ਨੁਮਾਇੰਦਾ ਚੁਣਿਆ ਜਾਂਦਾ, ਤਾਂ ਇਹ ਬਹੁਤ ਹੀ ਗਲਤ ਕੰਮ ਆ ਵੀ ਇੱਕ ਨੁਮਾਇੰਦਾ ਹੋ ਕੇ ਉਹ ਲੋਕਾਂ ਨੂੰ ਕੀ ਸਿੱਖਿਆ ਦੇਊਗਾ, ਉਹ ਲੋਕਾਂ ਦੇ ਕੀ ਨਸ਼ੇ ਛਡਾਊਗਾ, ਜਦੋਂ ਉਹ ਆਪ ਹੀ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਮੁਹਿੰਮ ਹੋ ਗਿਆ ਵੀ ਮੈਂ ਨਸ਼ੇ ਦੇ ਅਮ, ਦੁਆਰਾ ਲੋਕਾਂ ਦੇ ਬੱਚਿਆਂ ਨੂੰ ਖਰਾਬ ਕਰਕੇ ਤੇ ਪੈਸਾ ਇਕੱਠਾ ਕਰਕੇ ਆਪਦੀਆਂ ਬਿਲਡਿੰਗਾਂ ਬਣਾ ਲਾਂ ਤੇ ਲੋਕਾਂ ਦੇ ਘਰਾਂ ਦੇ ਘਰ ਉਜਾੜੇ ਜਾ ਰਹੇ। ਤੇ ਬਹੁਤ ਹੀ ਗਲਤ ਕੰਮ ਆ। ਇਸ ਕਰਕੇ ਲੋਕਾਂ ਨੂੰ ਵੀ ਸੁਚੇਤ ਰਹਿਣਾ ਚਾਹੀਦਾ ਵੀ ਜੋ ਕੋਈ ਚੰਗੇ ਅਹ, ਨੁਮਾਇੰਦੇ ਆ, ਉਹ ਚੰਗੇ ਨੁਮਾਇੰਦੇ ਬਣਾ ਕੇ ਹੀ ਅੱਗੇ ਚੁਣਾਏ ਜਾਣ।
ਜਿਸ ਤਰ੍ਹਾਂ ਸਰਕਾਰ ਨੇ ਅੱਜ ਕਾਰਵਾਈ ਕੀਤੀ ਹੈ, ਪੁਲਿਸ ਪ੍ਰਸ਼ਾਸਨ ਹੈਗਾ ਸੀ, ਸਿਵਲ ਪ੍ਰਸ਼ਾਸਨ ਹੈਗਾ ਸੀ, ਲੱਗਦਾ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਤਾਂ ਜੋ ਨਸ਼ੇ ਦੇ ਠੱਲ ਪੈ ਸਕਦੀ ਹੈ?
ਇਹ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਗਾ। ਇਹ ਨਿੱਤ ਨਵਾਂ ਹਰ ਰੋਜ਼ ਅਹ, ਇਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਆ ਤਾਂ ਕਿ ਲੋਕਾਂ ਦੇ ਵਿੱਚ ਪੂਰੀ ਦਹਿਸ਼ਤ ਬਣੇ, ਲੋਕ ਇਸ ਪਾਸੇ ਝਾਕ ਹੀ ਨਾ ਸਕਣ।
ਚੰਗਾ ਕੰਮ ਕੀਤਾ ਹੈ ਕਿ ਮਾੜਾ?
ਉਹ ਤਾਂ ਜੀ ਚੰਗਾ ਕੀਤਾ ਜੀ। ਆਹ ਨਿਆਣੀ ਹੈ ਬੱਚੀ, ਇਹ ਬਾਹਰ ਆ ਜਾਂਦੀ ਹੈ ਜੀ। ਜੇ ਕੱਲ ਨੂੰ ਕੋਈ ਚੱਕੀ ਗਈ ਵੀ ਅਸੀਂ ਤਾਂ ਉਹਨਾਂ ਦੀ ਜ਼ਿੰਮੇਵਾਰੀ ਪਾਵਾਂਗੇ। ਇਹ ਬੱਚੀ ਨੂੰ ਕੀ ਸੂਹ ਆ ਜੀ? ਇਹ ਤਾਂ ਕੋਈ ਸੂਹ ਨਹੀਂ ਨਾ। ਹੁਣ ਕੱਲ ਕੱਲ ਨੂੰ ਕੋਈ ਚੱਕ ਲਿਆ, ਕੋਈ ਵਾਰੀ ਬਸ ਹੈਗਾ ਕੋਈ ਜੀ?
ਤਰ੍ਹਾਂ ਤਰ੍ਹਾਂ ਦੇ ਬੰਦੇ ਆਉਂਦੇ ਇੱਥੇ, ਹੁਣ ਸਾਰੇ ਨਹੀਂ ਹੁੰਦਾ ਜੀ।
ਹੈਂ, ਤਰ੍ਹਾਂ ਤਰ੍ਹਾਂ ਦੇ ਬੰਦੇ ਆਉਂਦੇ ਆ ਜੀ, ਔਰਤੀ ਮਾਹੌਲ ਗੰਦਾ ਜੀ। ਹਾਂਜੀ, ਤੇ ਹੁਣ ਸਾਡੇ ਤੇ ਕਸੂਰ ਕੱਢ ਦਿੰਦਾ ਅਗਲਾ, ਕਹਿੰਦਾ ਤੁਸੀਂ ਬੱਚੀ ਨੂੰ ਨੀ ਸਮਝਾਉਂਦੇ। ਵੀ ਬੱਚੀ ਨੂੰ ਨੀ ਅਸੀਂ ਕਿੱਥੇ ਸਮਝਾ ਦਈਏ ਜੀ? ਬੱਚੀ ਹੈ ਤਾਂ ਨਿਆਣੀ, ਇਹਨੂੰ ਕੀ ਸਮਝਾ ਦਈਏ ਜੀ?
ਚਲੋ ਇਹ ਤੁਸੀਂ ਜਿਹੜਾ ਅੱਜ ਕਾਰਵਾਈ ਕੀਤੀ ਹੈ ਨਾ ਪੁਲਿਸ ਵੱਲੋਂ, ਵਧੀਆ ਕੀਤਾ ਗਿਆ ਸਾਰਾ ਕੰਮ?
ਹਾਂਜੀ, ਇਹ ਵਧੀਆ ਹੋ ਗਿਆ ਜੀ, ਇਹ ਵਧੀਆ ਜੀ। ਜਿਹੜਾ ਗੱਲ ਹੈਗੀ ਉਹ ਉਹ ਤਾਂ ਸਹੀ ਹੈ ਜੀ, ਆਹ ਗਲਤ ਹੈ ਜਿਹੜੇ ਬੱਚੇ ਬਾਹਰ ਆ ਜਾਂਦੇ ਆ ਜੀ।
ਤੁਸੀਂ ਕਿੰਨਾ ਹੁਣ ਸੇਫ ਸਮਝਦੇ ਹੋ ਇਹ ਵੱਡੀ ਕਾਰਵਾਈ ਕੀਤੀ ਹੈ ਪ੍ਰਸ਼ਾਸਨ ਵੱਲੋਂ, ਤੁਸੀਂ ਹੁਣ ਸੌਖੇ ਹੋ ਗਏ ਸਾਰੇ?
ਹਾਂਜੀ ਹਾਂਜੀ ਹਾਂਜੀ, ਸੌ ਸੌਖੇ।
ਮੈਂ ਤਰਸੇਮ ਸਿੰਘ ਜੀ।
ਇਹ ਕਿਹੜਾ ਵਾਰਡ ਹੈਗਾ?
ਇਹੀ ਹੈ ਜੀ, ਲੋਕਲ ਹੈ ਇੱਥੋਂ।
ਨਹੀਂ, ਵਾਰਡ ਕਿੰਨਾ ਨੰਬਰ ਹੈ?
ਵਾਰਡ ਨੰਬਰ ਅਠਾਰਾਂ ਜੀ।
ਬਾਈ ਜੀ, ਇੱਕ ਜ਼ਿੰਮੇਵਾਰ ਐਮਸੀ ਹੁੰਦਾ ਹੈ ਨਾ, ਉਹਦੇ ਵੱਲੋਂ ਜਿਹੜੀ ਨਸ਼ਾ ਤਸਕਰੀ ਆ ਵਰਗੇ ਮਾੜੇ ਕੰਮ ਕੀਤੇ ਜਾ ਰਹੇ ਸੀ, ਅੱਜ ਵੱਡੀ ਕਾਰਵਾਈ ਪਾ- ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਇਹ ਬਹੁਤ ਵਧੀਆ ਕੰਮ ਹੋਇਆ ਜੀ, ਸ਼ਲਾਘਾਯੋਗ ਆ ਕੰਮ। ਕਿਉਂ ਆਪਾਂ ਦੇਖਦੇ ਹਾਂ ਇੱਥੇ ਹਰ ਵਾਰ ਕੋਈ ਨਵੇਂ ਤੋਂ ਨਵੇਂ ਆਉਂਦੇ ਨੇ, ਕੋਈ ਪਤਾ ਨਹੀਂ ਕਿਹੋ ਜਿਹੇ ਆ, ਕਿਵੇਂ ਆ। ਬੱਚਿਆਂ ਦਾ ਵੀ ਡਰ ਹੈ ਕੋਈ ਐਕਸੀਡੈਂਟ ਆ ਗਲੀ ਦੇ ਵਿੱਚ ਨਾ ਮੋਟਰਸਾਈਕਲ ਲੈ ਜਾਣਗੇ, ਇੰਨਾ ਤੇਜ਼ ਹੋਊਗਾ, ਆਪ ਨੂੰ ਐ ਹੁੰਦਾ ਵੀ ਕਿਸੇ ਦਾ ਉਹ ਐਕਸੀਡੈਂਟ ਕਰਕੇ ਜਾਣਗੇ। ਉਹਨਾਂ ਨੂੰ ਕਹਿੰਦੇ ਅੱਖਾਂ ਦਿਖਾਉਂਦੇ ਆ, ਡਰ- ਡਰਾਉਂਦੇ ਆ ਜੀ। ਇਹ ਚੀਜ਼ਾਂ ਦਾ ਫਰਕ ਹੈ ਜੀ।
ਲੱਗਦਾ ਕੁਝ ਵੱਡੀ ਰਾਹਤ ਬਹੁਤ ਰਾਹਤ
ਨਹੀਂ ਨਹੀਂ, ਬਹੁਤ ਵਧੀਆ ਰਾਹਤ ਹੋਊਗੀ ਜੀ ਇਸ ਗੱਲ ਦੇ ਨਾਲ।
ਤਾਂ ਕੀ ਕਹਿਣਾ ਚਾਹੋਗੇ, ਵਾਰਡ ਦੇ ਵਿੱਚ ਹੋਰ ਵੀ ਮਾੜੇ ਅਨਸਰ ਹੋ ਗਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਸਾਰਿਆਂ ਨੂੰ ਇਹੀ ਕਹਿ ਰਹੇ ਆ ਵੀ ਹੱਥ ਜੋੜਿਆ ਤੁਹਾਡੇ ਮੂਹਰੇ ਵੀ ਇਹ ਕੰਮਾਂ ਤੋਂ ਤੁਸੀਂ ਬਾਜ਼ ਆ ਜਾਓ, ਚੰਗੇ ਇਨਸਾਨ ਬਣੋ, ਆਪਦੇ ਬੱਚਿਆਂ ਨੂੰ ਪਾਲੋ, ਇਹੀ ਗੱਲ।